ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਜਿਵੇਂ-ਜਿਵੇਂ ਨੇੜੇ ਆ ਰਹੀਆਂ ਹਨ, ਤਿਵੇਂ-ਤਿਵੇਂ ਪੰਜਾਬ ਦੇ ਅੰਦਰ ਜਿਹੜੀ ਸਿਆਸੀ ਹਲਚਲ ਹੈ, ਸਿਆਸੀ ਸਰਗਰਮੀਆਂ ਹੈ, ਉਹ ਸਾਰੀਆਂ ਪਾਰਟੀਆਂ ਵੱਲੋਂ ਤੇਜ਼ ਕਰ ਦਿੱਤੀਆਂ ਗਈਆਂ ਹਨ। ਸਾਰੀਆਂ ਪਾਰਟੀਆਂ ਵੱਲੋਂ ਇਹੀ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਹਨ ਕਿ ਜਿਸ ਤਰ੍ਹਾਂ ਮੌਜੂਦਾ ਸੱਤਾਧਾਰੀ ਪਾਰਟੀ ਵੱਲੋਂ ਲੋਕਾਂ ਦਾ ਜਿਹੜਾ ਮੋਹ ਹੈ ਉਹ ਭੰਗ ਹੋ ਚੁੱਕਿਆ, ਤਾਂ ਹੋ ਸਕਦਾ ਹੈ ਕਿ ਜਿਹੜੀਆਂ ਦੂਸਰੀਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਹਨ, ਸ਼ਾਇਦ ਉਹਨਾਂ 'ਚੋਂ ਕਿਸੇ ਇੱਕ ਨੂੰ ਜਿਹੜਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਦਾ ਮੌਕਾ ਮਿਲ ਸਕੇ। ਅੱਜ ਗੱਲ ਕਰ ਰਹੇ ਹਾਂ, ਸ਼੍ਰੋਮਣੀ Akali Dal ਨੂੰ ਬਹੁਤ ਵੱਡਾ ਇੱਕ ਹੋਰ ਝਟਕਾ ਲੱਗਿਆ। ਲਗਾਤਾਰ ਪਿਛਲੇ ਕੁਝ ਸਮੇਂ ਤੋਂ ਸ਼੍ਰੋਮਣੀ Akali Dal ਨੂੰ ਜਿਹੜਾ ਇਹ ਵਾਲੇ ਝਟਕੇ ਲੱਗ ਰਹੇ ਹਨ ਕਿ ਉਹਨਾਂ ਦੇ ਚੰਗੇ ਚੰਗੇ ਜਿਹੜੇ ਲੀਡਰ ਤੇ ਚੰਗੇ ਚੰਗੇ ਜਿਹੜੇ ਆਗੂ ਵਰਕਰ, ਉਹ ਉਹਨਾਂ ਦੀ ਪਾਰਟੀ ਨੂੰ ਅਲਵਿਦਾ ਆਖ ਕੇ ਦੂਸਰੀਆਂ ਪਾਰਟੀਆਂ ਨੂੰ ਜਿਹੜਾ ਉਹ ਜੁਆਇਨ ਕਰ ਰਹੇ ਹਨ। ਦੇਖਣ ਦੇ ਵਿੱਚ ਇਹ ਆਇਆ ਕਿ ਪਾਰਟੀ ਨੂੰ ਛੱਡਣ ਦੇ ਕੁਝ ਕਾਰਨ ਹੁੰਦੇ ਨੇ, ਜਿਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੁੰਦਾ ਕਿ ਪਾਰਟੀ ਦੇ ਆਗੂ ਦੀ ਆਪਣੀ ਪਾਰਟੀ ਦੇ ਉੱਪਰ ਪਕੜ, ਕਿਉਂਕਿ ਪਿੱਛੇ ਜਿਹੇ ਇਹ ਚੀਜ਼ ਸਭ ਦੇ ਧਿਆਨ ਦੇ ਵਿੱਚ ਲਿਆਂਦੀ ਗਈ ਸੀ ਕਿ ਜਦੋਂ ਇਹ ਧੜਾ Akali Dal ਬਾਦਲ ਚੋਂ ਜਦੋਂ ਬਹੁਤ ਸਾਰੇ ਲੀਡਰ Akali Dal ਨੂੰ ਛੱਡ ਕੇ ਚਲੇ ਗਏ, ਤਾਂ ਉਹਦੇ ਵਿੱਚ ਪ੍ਰਧਾਨਗੀ ਦੀ ਜਿਹੜੀ ਗੱਲ ਸੀ ਉਹਦੇ 'ਤੇ ਵਾਰ-ਵਾਰ ਜਿਹੜੇ ਸਵਾਲ ਸੀ ਉਹ ਚੁੱਕੇ ਜਾ ਰਹੇ ਸੀ। ਦੂਸਰਾ, ਪਾਰਟੀ ਦੀਆਂ ਜਿਹੜੀਆਂ ਨੀਤੀਆਂ ਦੇ ਉੱਪਰ ਵੀ ਉਹਨਾਂ ਨੇ ਜਦੋਂ ਦੂਸਰੀਆਂ ਪਾਰਟੀਆਂ ਜੁਆਇਨ ਕਰ ਲਈਆਂ ਤਾਂ ਪੱਤਰਕਾਰਾਂ ਵੱਲੋਂ ਸਵਾਲ ਪੁੱਛਣ 'ਤੇ ਉਹਨਾਂ ਨੇ ਕਿਹਾ ਕਿ ਜਿਹੜੀ ਪਾਰਟੀ ਦੀ ਕਾਰਗੁਜ਼ਾਰੀ ਹੈ ਉਹਦੇ ਵਿੱਚ ਜਿਹੜੀ ਤਾਨਾਸ਼ਾਹੀ ਹੈ ਉਹ ਚੱਲ ਰਹੀ ਹੈ, ਜਿਸ ਦੀ ਵਜ੍ਹਾ ਕਰਕੇ ਉਹ Akali Dal ਤੋਂ ਜਿਹੜਾ ਉਹ ਕਿਨਾਰਾ ਕਰ ਗਏ ਹਨ। ਭਾਵੇਂ ਕਿ ਇਹ ਚਲੋ ਜਦੋਂ ਕੋਈ ਵੀ ਲੀਡਰ ਦੂਸਰੀ ਪਾਰਟੀ 'ਚ ਜਾਂਦਾ ਤਾਂ ਉਹ ਕੋਈ ਨਾ ਕੋਈ ਬਲੇਮ ਆਪਣੀ ਪਾਰਟੀ ਦੇ ਉੱਪਰ ਕਰਦਾ, ਪਰ ਹੁਣ ਜਿਹੜਾ ਰੁਝਾਨ ਹੈ ਇਹ ਬਹੁਤ ਜ਼ਿਆਦਾ ਵੱਧ ਚੁੱਕਿਆ ਪੰਜਾਬ ਦੇ ਅੰਦਰ। ਹੋ ਸਕਦਾ ਕਿ ਜਿਵੇਂ 2027 ਦੀਆਂ ਚੋਣਾਂ ਦੇ ਦੌਰਾਨ ਸਭ ਨੂੰ ਸਾਰੇ ਲੀਡਰਾਂ ਵੱਲੋਂ ਜਾਂ ਆਗੂਆਂ ਵੱਲੋਂ ਇਹੀ ਕਿਆਸ ਅਰਾਈਆਂ ਲਗਾਈਆਂ ਜਾਂਦੀਆਂ ਕਿ ਜਦੋਂ ਅਸੀਂ ਦੂਸਰੀ ਪਾਰਟੀ ਵਿੱਚ ਜਾਂਦੇ ਹਾਂ, ਸਾਨੂੰ ਜਿਹੜਾ ਬਣਦਾ ਮਾਣ ਸਤਿਕਾਰ ਉਹ ਦਿੱਤਾ ਜਾਵੇ। ਜਾਂ ਪਾਰਟੀ ਨੂੰ ਛੱਡਣ ਦਾ ਇੱਕ ਹੋਰ ਕਾਰਨ ਇਹ ਦੱਸਿਆ ਜਾਂਦਾ ਸਿੱਖ ਸਿਆਸਤ ਦੇ ਵਿੱਚ ਕਿ ਉਹਨਾਂ ਦੀ ਜਿਹੜੀ ਗੱਲ ਹੈ ਉਹ ਜਿਹੜੀ ਪਾਰਟੀ ਵੱਲੋਂ ਨਹੀਂ ਮੰਨੀ ਜਾਂਦੀ, ਜਾਂ ਉਹਨਾਂ ਦੇ ਹਲਕੇ ਦੇ ਜਿਹੜੇ ਵਿਕਾਸ ਕਾਰਜ ਹੁੰਦੇ ਆ ਉਹਦੇ ਸੰਬੰਧ ਦੇ ਵਿੱਚ ਜਦੋਂ ਉਹ ਆਪਣੇ ਸੀਨੀਅਰ ਆਗੂਆਂ ਨਾਲ ਮਿਲਦੇ ਆ ਤਾਂ ਉਹਨਾਂ ਦੀ ਗੱਲ ਨੂੰ ਸੁਣ ਕੇ ਉੱਥੇ ਹੀ ਛੱਡ ਦਿੱਤਾ ਜਾਂਦਾ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੁੰਦਾ ਕਿ ਜਦੋਂ ਅਸੀਂ ਗਰਾਊਂਡ ਲੈਵਲ 'ਤੇ ਜਾ ਕੇ ਕੰਮ ਕਰਦੇ ਹਾਂ ਤਾਂ ਸਾਨੂੰ ਲੋਕਾਂ ਦੇ ਸਵਾਲਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ, ਪਰ ਜਦੋਂ ਅਸੀਂ ਪਾਰਟੀ ਦੇ ਜੋ ਵੀ ਆਗੂ ਹੁੰਦੇ ਹੈ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਜਾਂ ਲੋਕ ਸਭਾ 'ਚ ਭੇਜਦੇ ਹਾਂ, ਪਰ ਜਦ ਜਿੱਤਣ ਤੋਂ ਬਾਅਦ ਉਹ ਜਿਹੜੀ ਸਾਡੀ ਗੱਲ ਸੁਣਨੀ ਹੈ ਉਹ ਬੰਦ ਕਰ ਦਿੰਦੇ ਹੈ, ਤਾਂ ਬਾਅਦ ਦੇ ਵਿੱਚ ਸਾਨੂੰ ਲੋਕਾਂ ਦੇ ਸਾਹਮਣੇ ਜਿਹੜੀ ਨਮੋਸ਼ੀ ਦਾ ਸਾਹਮਣਾ ਉਹ ਕਰਨਾ ਪੈਂਦਾ। ਹੁਣ ਜਿਹੜੀ ਗੱਲ ਆਈ ਹੈ ਕਿ ਰਾਜਾ ਸਾਂਸੀ ਅੰਮ੍ਰਿਤਸਰ ਤੇ ਤਰਨਤਾਰਨ ਹਲਕੇ ਨੂੰ ਪੰਥਕ ਹਲਕਾ ਗਿਣਿਆ ਜਾਂਦਾ ਹੈ ਔਰ ਇੱਥੋਂ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ Akali Dal ਦਾ ਹੋਇਆ ਹੈ ਕਿ ਉਹਦੇ ਚੰਗੇ ਚੰਗੇ ਜਿਹੜੇ ਆਗੂ ਲੀਡਰ ਉਹਨਾਂ ਦੀ ਪਾਰਟੀ ਨੂੰ ਛੱਡ ਕੇ ਉਹਨਾਂ ਨੇ ਦੂਸਰੀਆਂ ਪਾਰਟੀਆਂ ਦਾ ਲੜ ਫੜ ਲਿਆ। ਜਿਹੜੀ ਅੱਜ ਗੱਲ ਕਰ ਰਹੇ ਹਾਂ ਉਹ ਹੈ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਤੋਂ ਪਿੰਡ ਸੈਦੂਪੁਰ ਤੋਂ Akali Dal ਨੂੰ ਉਸ ਵਕਤ ਬਹੁਤ ਵੱਡਾ ਜਿਹੜਾ ਝਟਕਾ ਲੱਗਿਆ ਜਦ ਜਗਬੀਰ ਸਿੰਘ, ਸਾਬਕਾ ਸਰਪੰਚ ਸੈਦੂਪੁਰ, ਨੇ ਆਪਣੇ ਸਾਥੀਆਂ ਤੇ ਸਮਰਥਕਾਂ ਸਮੇਤ ਜਿਹੜਾ ਮੌਜੂਦਾ Congress ਦੇ ਵਿਧਾਇਕ ਨੇ ਅਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਹੈ ਸੁਖਵਿੰਦਰ ਸਿੰਘ ਸਰਕਾਰੀਆ ਦੀ ਅਗਵਾਈ ਕਬੂਲਦੇ ਹੋਏ Congress party ਵਿੱਚ ਸ਼ਾਮਲ ਹੋਣ ਦਾ ਜਿਹੜਾ ਉਹ ਐਲਾਨ ਕੀਤਾ ਔਰ ਇਸ ਵਕਤ ਉਹਨਾਂ ਦੇ ਨਾਲ ਜਿਹੜੇ ਵਿਧਾਇਕ ਦੇ ਜਿਹੜੇ ਭਰਾ ਨੇ, ਅੰਮ੍ਰਿਤਸਰ ਦੇ ਸਾਬਕਾ ਚੇਅਰਮੈਨ ਦਿਲਰਾਜ ਸਿੰਘ ਸਰਕਾਰੀਆ ਨੇ ਉਹਨਾਂ ਨੂੰ ਸਿਰੋਪਾਉ ਭੇਟ ਕਰਕੇ ਆਪਣੀ ਪਾਰਟੀ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਹੈ। ਇਸੇ ਤਰੀਕੇ ਨਾਲ ਹੁਣ ਜਿਹੜਾ ਇਹ ਰੁਝਾਨ ਹੈ ਇਹ ਤੇਜ਼ ਹੁੰਦਾ ਨਜ਼ਰ ਆ ਰਿਹਾ 2027 ਦੀਆਂ ਚੋਣਾਂ ਨੂੰ ਨੇੜੇ ਜਾਣ ਕੇ।